ਜਦੋਂ ਮੈਂ ਸੌਦੇ ਖਰੀਦ ਕੇ ਆਪਣਾ ਉੱਥੋਂ ਵਾਪਸ ਆਇਆ ਜੀ, ਨਿਕਲ ਕੇ ਬਾਹਰ ਜੀ, ਤਾਂ ਜਿਹੜਾ ਮੇਰਾ ਮੋਟਰਸਾਈਕਲ ਹੀਰੋ ਸਪਲੈਂਡਰ ਜੀ, ਉੱਥੇ ਹੈ ਨਹੀਂ ਸੀ। ਜਿਹੜਾ ਉਹਦਾ ਨੰਬਰ ਸਰ ਹੈਗਾ PB 23X 1174 ਆ ਜੀ।
ਕਿੰਨਾ ਨੰਬਰ ਸੀ ਉਹਦਾ?
ਸਰ, ਅਸੀਂ ਜਦੋਂ ਵਾਪਸ ਆਏ ਜੀ ਤਾਂ ਉੱਥੇ CCTV ਕੈਮਰੇ ਦੀ ਫੁਟੇਜ ਚੈੱਕ ਕਰੀਆਂ ਜੀ, ਤਾਂ ਫੁਟੇਜ ਦੇ ਵਿੱਚ ਦੋ ਵਿਅਕਤੀ ਨੇ ਜਿਹੜੇ ਇੱਕ ਦੇ ਮੂੰਹ ਢਕੇ ਹੋਏ ਸੀਗੇ ਜੀ ਤੇ ਇੱਕ ਦੇ ਚਿੱਟੀ ਜੈਕਟ ਪਾਈ ਸੀ। ਇੱਕ ਮੋਟਰਸਾਈਕਲ ਤੇ ਪਹਿਲਾਂ ਉਹ ਆਏ ਨੇ।
ਸਰਹੰਦ ਮੰਡੀ ਦੇ ਇਲਾਕੇ ਵਿੱਚ ਦਿਨ ਦਿਹਾੜੇ ਵਾਹਨ ਚੋਰੀ ਹੋਣ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਸਰਹੰਦ ਮੰਡੀ ਵਿੱਚ ਇੱਕ ਨੌਜਵਾਨ ਦਾ ਮੋਟਰਸਾਈਕਲ। ਜਾਣਕਾਰੀ ਦਿੰਦਿਆਂ ਪੀੜਤ ਅਭੇ ਸਿੰਘ ਵਾਸੀ ਪਿੰਡ ਜੱਲਾ ਨੇ ਦੱਸਿਆ ਕਿ ਉਹ ਬੀਤੇ ਦਿਨ ਕਿਸੇ ਨਿੱਜੀ ਕੰਮ ਲਈ ਆਪਣੇ ਪਿੰਡ ਤੋਂ ਸਰਹੰਦ ਆਇਆ ਸੀ। ਸਰਹੰਦ ਬੱਸੀ ਰੋਡ ਤੇ ਸਥਿਤ ਇੱਕ ਮਾਲ ਤੋਂ ਕੁਝ ਸਮਾਨ ਖਰੀਦਣ ਲਈ ਉਸਨੇ ਆਪਣਾ ਮੋਟਰਸਾਈਕਲ ਮਾਲ ਦੇ ਮੁੱਖ ਗੇਟ ਤੇ ਬਾਹਰ ਪਾਰਕ ਕੀਤਾ ਸੀ। ਜਦੋਂ ਅਭੇ ਸਿੰਘ ਸਮਾਨ ਲੈ ਕੇ ਕੁਝ ਸਮੇਂ ਬਾਅਦ ਵਾਪਸ ਆਇਆ ਤਾਂ ਉਸਦੇ ਹੋਸ਼ ਉੱਡ ਗਏ। ਉਸਨੇ ਦੇਖਿਆ ਕਿ ਜਿਸ ਜਗ੍ਹਾ ਆਪਣਾ ਮੋਟਰਸਾਈਕਲ ਖੜਾ ਕੀਤਾ ਸੀ, ਉੱਥੋਂ ਉਸਦਾ ਵਾਹਨ ਗਾਇਬ ਸੀ। ਪੀੜਤ ਨੇ ਕਾਫੀ ਦੇਰ ਤੱਕ ਆਲੇ ਦੁਆਲੇ ਦੇ ਇਲਾਕੇ ਅਤੇ ਪਾਰਕਿੰਗ ਵਿੱਚ ਆਪਣੇ ਮੋਟਰਸਾਈਕਲ ਦੀ ਭਾਲ ਕੀਤੀ, ਪਰ ਉਸ ਦਾ ਕੋਈ ਸੁਰਾਗ ਨਹੀਂ ਮਿਲਿਆ। ਮੋਟਰਸਾਈਕਲ ਨਾ ਮਿਲਣ ਤੋਂ ਬਾਅਦ ਪੀੜਤ ਵੱਲੋਂ ਤੁਰੰਤ ਇਸ ਦੀ ਸੂਚਨਾ ਸਰਹੰਦ ਚੌਂਕੀ ਪੁਲਿਸ ਨੂੰ ਦਿੱਤੀ ਗਈ। ਅਭੇ ਸਿੰਘ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਉਂਦਿਆਂ ਮੰਗ ਕੀਤੀ ਕਿ ਮਾਲ ਦੇ ਬਾਹਰ ਲੱਗੇ CCTV ਕੈਮਰਿਆਂ ਦੀ ਜਾਂਚ ਕੀਤੀ ਤਾਂ ਦੋ ਵਿਅਕਤੀ ਮੋਟਰਸਾਈਕਲ ਚੋਰੀ ਕਰਕੇ ਲੈ ਜਾਂਦੇ ਦਿਖਾਈ ਦੇ ਰਹੇ ਨੇ। ਪੀੜਤ ਅਭੇ ਸਿੰਘ ਅਤੇ ਪਿੰਡ ਵਾਸੀਆਂ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਤੁਹਾਡਾ?
ਮੇਰਾ ਨਾਮ ਅਭੇ ਸਿੰਘ ਆ ਜੀ, ਪਿੰਡ ਮੇਰਾ ਜੱਲਾ ਜੀ।
ਕੀ ਮਸਲਾ ਹੋਇਆ?
ਮਸਲਾ ਇਹ ਆ ਜੀ, ਮੈਂ ਤੇ ਮੇਰੀ ਵਾਈਫ ਜੀ, ਅਸੀਂ ਆਪਣੇ ਮੋਟਰਸਾਈਕਲ ਤੇ ਜੀ ਜੀਓ ਸਮਾਰਟ ਵਿੱਚ ਸੌਦੇ ਖਰੀਦਣ ਗਏ ਸੀਗੇ।
ਅੱਛਾ ਜੀ।
ਜਦੋਂ ਮੈਂ ਸੌਦੇ ਖਰੀਦ ਕੇ ਆਪਣਾ ਉੱਥੋਂ ਵਾਪਸ ਆਇਆ ਜੀ, ਨਿਕਲ ਕੇ ਬਾਹਰ ਜੀ, ਤਾਂ ਜਿਹੜਾ ਮੇਰਾ ਮੋਟਰਸਾਈਕਲ ਹੀਰੋ ਸਪਲੈਂਡਰ ਜੀ, ਉੱਥੇ ਹੈ ਨਹੀਂ ਸੀ। ਜਿਹੜਾ ਉਹਦਾ ਨੰਬਰ ਸਰ ਹੈਗਾ PB 23X 1174 ਆ ਜੀ।
ਕਿੰਨਾ ਨੰਬਰ ਸੀ ਉਹਦਾ?
ਫਿਰ ਉਸ ਤੋਂ ਬਾਅਦ ਮੈਂ ਆਪਣੀ ਦਰਖਾਸਤ ਆ ਜਿਹੜੀ ਪੁਲਿਸ ਚੌਂਕੀ ਸਰਹੰਦ ਥਾਣੇ ਵਿੱਚ ਦੇ ਦਿੱਤੀ ਸੀ ਜੀ, ਤੇ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਚਾਹੁੰਦਾ ਵੀ ਜਿਹੜਾ ਜਿਹੜਾ ਮੇਰਾ ਮੋਟਰਸਾਈਕਲ ਆ ਜੀ, ਹੀਰੋ ਸਪਲੈਂਡਰ ਜੀ, ਉਹ ਮੈਨੂੰ ਦਵਾਇਆ ਜਾਵੇ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਚੋਰੀ ਹੋਇਆ ਉਹ?
ਸਰ, ਅਸੀਂ ਜਦੋਂ ਵਾਪਸ ਆਏ ਜੀ ਤਾਂ ਉੱਥੇ CCTV ਕੈਮਰੇ ਦੀ ਫੁਟੇਜ ਚੈੱਕ ਕਰੀਆਂ ਜੀ, ਤਾਂ ਫੁਟੇਜ ਦੇ ਵਿੱਚ ਦੋ ਵਿਅਕਤੀ ਨੇ ਜਿਹੜੇ ਇੱਕ ਦੇ ਮੂੰਹ ਢਕੇ ਹੋਏ ਸੀਗੇ ਜੀ ਤੇ ਇੱਕ ਦੇ ਚਿੱਟੀ ਜੈਕਟ ਪਾਈ ਸੀ। ਇੱਕ ਮੋਟਰਸਾਈਕਲ ਤੇ ਪਹਿਲਾਂ ਉਹ ਆਏ ਨੇ ਤੇ ਇੱਕ ਨੂੰ ਫਿਰ ਉਹਨੇ ਤਾਰ ਕੇ ਜੀ ਨਾਲ ਖੜਾ ਕੇ ਆਪਣਾ ਮੋਟਰਸਾਈਕਲ ਸਟਾਰਟ ਰੱਖਿਆ ਦੂਜੇ ਨੇ, ਤੇ ਉਹ ਦੂਜੇ ਨੇ ਆਪਣੇ ਕੋਲੋਂ ਕੋਈ ਚਾਬੀ ਲਗਾ ਕੇ ਉਹਨੂੰ ਚੱਕ ਕੇ ਲੈ ਗਏ ਜੀ।
ਕੋਈ ਪਤਾ ਲੱਗਿਆ ਮੋਟਰਸਾਈਕਲ ਕਿਸੇ ਤੁਸੀਂ?
ਨਹੀਂ ਸਰ, ਅਜੇ ਤੱਕ ਕੁਝ ਨਹੀਂ ਪਤਾ ਲੱਗਿਆ ਜੀ ਮੋਟਰਸਾਈਕਲ ਦਾ ਜੀ।
ਕੀ ਪੁਲਿਸ ਪ੍ਰਸ਼ਾਸਨ ਨੂੰ ਦਰਖਾਸਤ ਦੇਤੀ ਸੀ?
ਹਾਂਜੀ ਸਰ, ਪੁਲਿਸ ਪ੍ਰਸ਼ਾਸਨ ਨੂੰ ਮੈਂ ਦਰਖਾਸਤ ਦਿੱਤੀ ਸੀ ਜੀ ਥਾਣੇ 'ਚ। ਇਹਦੀ ਜਿਹੜੀ ਤਰੀਕ ਆ ਜੀ ਗੁੰਮ ਹੋਣ ਦੀ, ਉਹ 11 ਤਰੀਕ ਦਿਨ ਐਤਵਾਰ ਸੀਗਾ ਜੀ।